ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਸਿਵਲ ਹਸਪਤਾਲ ਦੋਰਾਹਾ ਦੀ ਬਿਲਡਿੰਗ ਨੂੰ ਤਿਆਰ ਕੀਤਾ ਗਿਆ, ਜਿਸ ਨੂੰ ਅਜੇ ਸ਼ੁਰੂ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਭਾਜਪਾ ਦੇ ਮਹਿਲਾ ਵਿੰਗ ਦੇ ਸਪੋਕਸਪਰਸਨ ਨੀਤੂ ਸਿੰਘ ਵੱਲੋਂ ਇਸ ਦੇ ਅੱਗੇ ਪਹਿਲਾਂ ਵੀ ਧਰਨਾ ਲਗਾਇਆ ਗਿਆ ਸੀ, ਹੁਣ ਦੁਬਾਰਾ ਧਰਨਾ ਲਗਾਇਆ ਗਿਆ ਹੈ।
ਚੱਕ ਲਾ ਉੱਪਰ ਨੂੰ, ਚੱਕ ਲਓ, ਚੱਕ ਲਓ, ਚੱਕ ਲਓ, ਚੱਕ ਲਓ, ਚੱਕ ਹੁਣ ਕੱਲਾ ਫੇਸ ਲੈਣਾ ਇੰਨਾ।
ਦੂਸਰੇ ਪਾਸੇ ਮੈਡਮ ਨੀਤੂ ਦੇ ਹੀ ਇੱਕ ਪੁਰਾਣੇ ਸਾਥੀ ਰਿਸ਼ੀ ਦੇਵ ਸ਼ਾਸਤਰੀ ਵੱਲੋਂ ਅੱਜ ਖੰਨਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਹ ਇਲਜ਼ਾਮ ਲਗਾਇਆ ਗਿਆ ਕਿ ਮੈਡਮ ਨੀਤੂ ਨੇ ਉਹਨਾਂ ਦੀ ਬੇਟੀ ਨੂੰ ਵਿਦੇਸ਼
ਹੋ ਜਾ ਅੱਗੇ ਨੂੰ, ਹੋ ਜਾ, ਹੋਰ ਹੋ ਜਾ, ਹੋਰ ਹੋ ਜਾ, ਹੋਰ ਹੋ ਜਾ। ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਵਿੱਚੇ ਸੁਣੀ ਚਲੋ, ਸੁਣੀ ਚਲੋ।
ਹੈਲੋ,
ਭੇਜਣ ਦੇ ਝਾਂਸਾ ਦੇ ਕੇ ਉਹਨਾਂ ਦੇ ਨਾਲ ਸਾਢੇ ਚੌਦਾਂ ਲੱਖ ਰੁਪਏ ਦੀ ਠੱਗੀ ਮਾਰੀ ਹੈ, ਜਿਸ ਦੀ ਉਹਨਾਂ ਨੇ ਸ਼ਿਕਾਇਤ ਪੁਲਿਸ ਸਟੇਸ਼ਨ ਵਿੱਚ ਕੀਤੀ ਹੋਈ ਹੈ, ਪਰੰਤੂ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਬਣਦੀ ਕਾਰਵਾਈ ਨਹੀਂ ਕੀਤੀ।
ਰੋਜੀ ਦਾ ਫੋਨ ਹੋਰ ਆ ਗਿਆ। ਕਰਾਂ। ਹਾਂਜੀ,
ਉਹਨਾਂ ਦੱਸਿਆ ਕਿ ਮੈਡਮ ਨੀਤੂ ਨੇ ਇਹ ਧਰਨਾ ਸਿਰਫ ਗ੍ਰਿਫਤਾਰੀ ਤੋਂ ਬਚਣ ਦੇ ਲਈ ਕੀਤਾ ਹੈ। ਉਹਨਾਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ, ਅਗਰ ਪ੍ਰਸ਼ਾਸਨ ਮੈਡਮ ਨੀਤੂ ਦੇ ਵਿਰੁੱਧ ਜਲਦੀ ਕਾਰਵਾਈ ਨਹੀਂ ਕਰਦਾ ਤਾਂ ਉਹ ਇਸ ਧਰਨੇ ਦੇ ਅੱਗੇ ਬਿਲਕੁਲ ਅੱਗੇ ਆਪਣਾ ਧਰਨਾ ਲਗਾ ਦੇਣਗੇ ਤੇ ਉਦੋਂ ਤੱਕ ਬੈਠਣਗੇ, ਹਿੰਦੂ ਜਥੇਬੰਦੀਆਂ ਨੂੰ ਲੈ ਕੇ ਧਰਨਾ ਲਗਾਉਣਗੇ, ਉਦੋਂ ਤੱਕ ਬੈਠਣਗੇ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਦੂਸਰੇ ਪਾਸੇ ਜਦੋਂ ਮੈਡਮ ਨੀਤੂ ਨਾਲ ਇਸ ਮਸਲੇ ਦੇ ਉੱਪਰ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਾਰੇ ਦੋਸ਼ਾਂ ਨੂੰ ਨਕਾਰਿਆ। ਆਓ ਦੇਖਦੇ ਹਾਂ ਦੋਹਾਂ ਪੱਖਾਂ ਦਾ ਇਸ ਮਸਲੇ ਦੇ ਉੱਪਰ ਕੀ ਕਹਿਣਾ ਹੈ।
ਨਹੀਂ, ਇਹਨੂੰ ਦੇ- ਇੱਕ ਨੂੰ ਕਿਹਾ ਸੀਗਾ, ਹੁਣ ਛੱਬੀ ਨੂੰ ਅੱਜ ਕਿਉਂ ਬਹਿ ਗਈ? ਪੰਡਿਤ ਰਿਸ਼ੀ ਦੇਵ ਸ਼ਾਸਤਰੀ, ਕਰਮਕਾਂਡੀ ਬ੍ਰਾਹਮਣ ਸਾਹਿਬ ਪ੍ਰਧਾਨ ਔਰ ਵਿਸ਼ਵ ਹਿੰਦੂ ਸਨਾਤਨ ਸੇਵਾ ਸੰਗਠਨ ਦਾ ਰਾਸ਼ਟਰੀ ਮਹਾਸਚਿਵ ਹੈ।
ਤੇ ਅੱਜ ਕਿਸ ਮਸਲੇ ਨੂੰ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਮੇਰੇ ਨਾਲ ਠੱਗੀ ਹੋ ਗਈ ਜੀ। ਅ, ਨੀਤੂ ਸਿੰਘ ਉਰਫ ਸ- ਨਾਮ ਹੋਰ ਵੀ ਹੈ ਇਹਦੇ, ਦੋ ਨਾਮ ਰੱਖੇ ਹੈ ਔਰ ਇਹ ਜਿਹੜੇ ਹੈਗੇ ਦੋਰਾਹੇ ਦੇ ਵਿੱਚ ਰਹਿੰਦੇ ਹੈ ਔਰ ਇਹਨਾਂ ਕੋਲ ਅਸੀਂ ਬੇਟੀ ਬੇਟੀਆਂ ਦਾ ਜਿਹੜਾ ਹੈਗਾ ਪੇਪਰ, ਪਾਸਪੋਰਟ ਤੇ ਸਰਟੀਫਿਕੇਟ ਸਾਰਾ ਕੁਝ ਲੈ ਗਏ ਔਰ ਇਹਨਾਂ ਨੇ ਇਹ ਕਿਹਾ ਕਿ ਮੈਂ ਜਲਦੀ ਤੋਂ ਜਲਦੀ ਜਿਹੜਾ ਹੈਗਾ ਇਹਦਾ ਵੀਜ਼ਾ ਲਿਆ ਦਊਂਗੀ। ਅਸੀਂ ਚਲੋ, ਫਿਰ ਮੇਰੇ ਬਿਟੀਆ ਨੇ ਮਨਾ ਵੀ ਕੀਤਾ ਕਿ ਰਹਿਣ ਦਿਓ, ਅਸੀਂ ਵੀਜ਼ਾ ਨਹੀਂ ਲਵਾਉਣਾ, ਅਸੀਂ ਨਹੀਂ ਲੈਣਾ। ਇਹਨੇ ਕਿਹਾ ਠੀਕ ਹੈ ਜੀ, ਨਹੀਂ। ਔਰ ਬਾਅਦ ਚ ਇਹ ਪਤਾ ਲੱਗਿਆ ਜਦੋਂ ਮੈਡੀਕਲ ਦਾ ਡੇਟ ਦੱਸਿਆ ਇਹਨੇ ਕਿ ਹਮ ਜਿਹੜਾ ਹੈਗਾ ਵੀਜ਼ਾ ਆ ਗਿਆ ਤੇ ਮੇਰੇ ਨਾਲ ਬਹੁਤ ਬੜੀ ਠੱਗੀ ਕੀਤੀ ਹੈ। ਅੱਛਾ, ਇਸ ਤੋਂ ਬਾਅਦ ਅਸੀਂ ਇਹਨਾਂ ਨਾਲ ਜਾਂਦੇ ਵੀ ਰਹੇ। ਅਸੀਂ ਸਮਝੇ ਚਲੋ ਲੇਡੀਜ਼ ਹੈ, ਇਹਦੀ ਮਦਦ ਆਪਾਂ ਨੂੰ ਕਰਨੀ ਚਾਹੀਦੀ ਹੈ, ਪਰ ਜਿਹੜਾ ਬੰਦਾ ਨਾਲ ਰਹਿੰਦਾ, ਜਿਹੜਾ ਹੈਲਪ ਕਰਦਾ, ਜੇ ਉਹਦਾ ਨਹੀਂ ਬਖਸ਼ਿਆ ਤਾਂ ਮੈਨੂੰ ਲੱਗਦਾ ਕਿ ਇਹਨੇ ਕਿਸੇ ਨੂੰ ਬਖਸ਼ਣਾ ਨਹੀਂ ਹੈ। ਔਰ ਮੈਂ ਜਦੋਂ ਤੱਕ ਰਿਹਾ ਉੱਥੇ ਇੱਕ ਵੀ ਕਲਾਇੰਟ ਖੁਸ਼ ਹੋ ਕੇ ਨਹੀਂ ਗਿਆ। ਔਰ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿਆ ਪ੍ਰਸ਼ਾਸਨ ਕਿਸੇ ਦੇ ਸਹਿ ਦੇ ਵਿੱਚ ਇਹਦੇ ਤੇ ਪਰਚਾ ਨਹੀਂ ਕਰ ਰਹੇ ਔਰ ਇਹਨੂੰ ਸ਼ਹਿ ਦੇ ਰਹੇ ਆ? ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜੇ ਮੇਰਾ ਪੇਪਰ ਔਰ ਮੇਰੇ ਪੈਸੇ ਸਹੀ ਹੈ ਤਾਂ ਮੈਨੂੰ ਇਨਸਾਫ ਦਿੱਤਾ ਜਾਵੇ ਔਰ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੁਸੀਂ ਠੱਗੀ ਦੀ ਗੱਲ ਕਰਦੇ ਹੋ, ਕਿਸ ਤਰ੍ਹਾਂ ਠੱਗੀ ਮਾਰੀ ਤੁਹਾਡੇ ਨਾਲ ਇਹਨੇ?
ਠੱਗੀ ਦੇਖੋ ਜੀ, ਅਸੀਂ ਅਕਾਊਂਟ ਦੇ ਵਿੱਚ ਇਹਨੇ ਸੱਤ ਲੱਖ ਰੁਪਈਆ ਪਵਾ ਲਿਆ ਤੇ ਕਹਿੰਦੇ ਜੀਆਈਸੀ ਦੇ ਪੈਸੇ, ਅਸੀਂ ਜੀਆਈਸੀ ਭਰੇ, ਉਹ ਤੁਸੀਂ ਦੇ ਦਿਓ। ਅਸੀਂ ਸੱਤ ਲੱਖ ਰੁਪਈਆ ਅਕਾਊਂਟ 'ਚ ਦਿੱਤਾ, ਉਹ ਵੀ ਇਹਨਾਂ ਨੇ ਆਪਣੇ ਅਕਾਊਂਟ 'ਚ ਨਹੀਂ ਮੰਗਾਇਆ, ਕਿਸੇ ਹੋਰ ਦੇ ਅਕਾਊਂਟ 'ਚ ਮੰਗਾਇਆ। ਤੇ ਅਸੀਂ ਫਿਰ ਉਹਦੇ ਜਾਂਚ ਪੜਤਾਲ ਕੀਤੀ, ਇਹਨਾਂ ਦੇ ਨਾਮ ਨਹੀਂ ਸੀ। ਫਿਰ ਵੀ ਚਲੋ ਇਹ ਕਹਿੰਦੇ ਇਹ 'ਚ ਪਾ ਦਿਓ, ਜਿਹੜਾ ਕਿ ਆਪਣੇ ਕੋਲ ਸਬੂਤ ਹੈ। ਇਹ ਕਹਿੰਦੇ ਆ ਕਿ ਹਾਂ, ਮੈਨੂੰ ਸੱਤ ਲੱਖ ਰੁਪਈਆ ਮਿਲ ਗਿਆ ਔਰ ਚੈੱਕ ਦਿੱਤਾ ਹੋਇਆ, ਚੈੱਕ ਨੰਬਰ ਫੋਟੋ ਸਟੇਟ ਕਰਕੇ ਮੋਬਾਈਲ ਦੇ ਉੱਤੇ ਭੇਜਿਆ ਕਿ ਇਸ ਅਕਾਊਂਟ 'ਚ ਪਾ ਦਿਓ। ਅਸੀਂ ਸੱਤ ਲੱਖ ਉਹਦੇ ਅਕਾਊਂਟ 'ਚ ਪਾਤਾ।
ਉਸ ਤੋਂ ਬਿਨਾਂ ਹੋਰ ਵੀ ਕੁਝ ਨਗਦ ਦਿੱਤਾ?
ਸਾਢੇ ਸੱਤ ਲੱਖ ਰੁਪਈਆ ਕੈਸ਼ ਹੈ, ਜਿਹੜਾ ਕਿ ਰੋਡ ਦੇ ਉੱਪਰ ਗੱਡੀ 'ਚ ਬੈਠੇ ਸੀ ਔਰ ਉੱਥੇ ਸਾਢੇ ਸੱਤ ਲੱਖ ਰੁਪਈਆ ਕੈਸ਼ ਲੈ ਗਏ।
ਭਾਜੀ, ਤੁਹਾਨੂੰ ਪਤਾ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਠੱਗੀ ਦੇ, ਇਦਾਂ ਦੇ ਹੋਏ ਨੇ, ਫਿਰ ਵੀ ਤੁਸੀਂ ਉਹਦਾ ਸਾਥ ਦਿੰਦੇ ਰਹੇ, ਕੀ ਕਾਰਨ ਸੀ ਇਹ ਜਿਹਾ?
ਬਸ ਦੇਖੋ, ਮੈਂ ਸਮਝ ਨਾ ਸਕਿਆ। ਮੈਂ ਇਹ ਸਮਝਿਆ ਕਿ ਚਲੋ ਇੱਕ ਲੇਡੀਜ਼ ਹੈ, ਆਪਾਂ ਨੂੰ ਖੜਨਾ ਚਾਹੀਦਾ ਸੀਗਾ ਉਹ ਸਮਾਜ ਸੇਵਾ ਲਈ, ਪਰ ਮੈਨੂੰ ਤਾਂ ਲੱਗਦਾ ਸਮਾਜ ਸੇਵੀ ਤਾਂ ਨਹੀਂ ਹੈ। ਮੈਨੂੰ ਸਮਾਜ ਦੇ ਵਿੱਚ ਬੈਠ ਕੇ ਲੋਕਾਂ ਨੂੰ ਠੱਗਣ ਦਾ ਹੀ ਇਹ ਕੰਮ ਹੈ। ਮੈਂ ਤੁਹਾਨੂੰ ਦੱਸਦਾ, ਐਸਐਸਪੀ ਆਫਿਸ ਮੈਂ ਗਿਆ ਤੇ ਉੱਥੇ ਪਤਾ ਲੱਗਿਆ ਕਿ ਇਹਦੇ ਵਿਰੁੱਧ ਸਤਾਈ ਦਰਖਾਸਤਾਂ ਪਈਆਂ ਹੋਈਆਂ। ਮੈਂ ਹੈਰਾਨ ਹੋ ਗਿਆ। ਫਿਰ ਅਸੀਂ ਪੜਤਾਲ ਸ਼ੁਰੂ ਕਰੀ ਜੀ ਤੇ ਇਹਨੇ ਜੀਆਈਸੀ ਜਿਹੜੀ ਭਰੀ ਹੋਈ ਸੀਗੀ, ਉਹ ਜੀਆਈਸੀ ਤੋਂ ਪੈਸੇ ਇਹਨੇ ਰਿਫੰਡ ਕਰਾ ਲਏ। ਮੇਰੀ ਬੇਟੀ ਦਾ ਨਾਮ ਅੰਕਿਤਾ ਹੈ ਔਰ ਅੰਕਿਤਾ ਨਾਮ ਦੀ ਲੜਕੀ ਹੁਸ਼ਿਆਰਪੁਰ ਦੀ ਹੈ, ਜਿਹਦੇ ਫਾਦਰ ਨੇਮ ਹੋਰ ਹੈ, ਉਹਨੂੰ ਖੜਾ ਕਰਕੇ ਜਿਹੜਾ ਜੀਆਈਸੀ ਰਿਫੰਡ ਕਰਾ ਲਿਆ ਨੇ।
ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਇਹਨੇ ਬੀਜੇਪੀ ਦਾ ਸਹਾਰਾ ਲੈ ਰਹੀ ਆ, ਇਹ ਪੁਲਿਸ ਕੇਸਾਂ ਤੋਂ ਬਚਣ ਲਈ ਲੋਕਾਂ ਨੂੰ ਠੱਗਣ ਦਾ ਰਾਹ ਬਣਾਇਆ ਨੇ?
ਬਿਲਕੁਲ ਜੀ, ਬਿਲਕੁਲ ਇਹੀ ਲੱਗਦਾ ਕਿ ਕੋਈ ਸਾਨੂੰ ਪੁਲਿਸ ਫੜੇ ਨਾ, ਕੋਈ ਪਰਚਾ ਨਾ ਕਰੇ ਔਰ ਸਭ ਨੂੰ ਡਰਾਉਂਦੀ ਹੈ ਇੱਕ ਲੇਡੀਜ਼ ਬਣ ਕੇ ਨਾ, ਲੇਡੀਜ਼ ਕਰਕੇ ਚਲੋ ਪ੍ਰਸ਼ਾਸਨ ਹੋਰ ਕੋਈ ਵੀ ਐ ਹੁੰਦਾ ਕਿ ਚਲੋ ਲੇਡੀਜ਼ ਨੂੰ ਕੋਈ ਐ ਨਾ ਕਹੇ, ਪਰ ਇਹ ਜਿਹੜਾ ਕੰਮ ਕਰ ਰਹੀ ਹੈ ਬਿਲਕੁਲ ਨਜਾਇਜ਼ ਠੱਗੀ ਹੈ। ਔਰ ਮੈਂ ਜਿੰਨੇ ਦਿਨ ਰਿਹਾ ਉੱਥੇ ਕੋਈ ਵੀ ਕਲਾਇੰਟ ਖੁਸ਼ ਹੋ ਕੇ ਨਹੀਂ ਗਿਆ।
ਜਿਹੜਾ ਹਸਪਤਾਲ
ਪੰਡਤ ਜੀ, ਜਿਹੜੇ ਤੁਹਾਡੇ ਕੇਸ ਦੇ ਵਿੱਚ ਪੁਲਿਸ ਨੇ ਇਸ ਇਸ ਦੇ ਉੱਪਰ ਕੀ ਕਾਰਵਾਈ ਕੀਤੀ?
ਦੇਖੋ, ਹਜੇ ਤੱਕ ਤਾਂ ਦੋਰਾਹੇ ਥਾਣੇ ਦੇ ਵਿੱਚ ਪਿਆ, ਬਿਆਨ ਹੋ ਚੁੱਕੇ ਨੇ, ਪਰਚਾ ਹੁਣ ਤੱਕ ਨਹੀਂ ਹੋਇਆ। ਮੈਂ ਸਮਝ ਨਹੀਂ ਆ ਰਹੀ ਕਿ ਰੋਜ਼ ਮੈਨੂੰ ਜਿਹੜਾ ਹੈਗਾ ਠੰਡੇ ਬਸਤੇ 'ਚ ਦੇ ਰਹੇ ਆ, ਦੱਸ ਨਹੀਂ ਰਹੇ।
ਇੱਕ ਜਿਹੜੇ ਜਿਹੜੇ ਬੀਜੇ ਬੀਜੇਪੀ ਪ੍ਰੈਜ਼ੀਡੈਂਟ ਨੇ, ਇੱਕ ਮਿੰਟ, ਜਿਹੜੇ ਪੰਜਾਬ ਦੇ ਬੀਜੇਪੀ ਪ੍ਰੈਜ਼ੀਡੈਂਟ ਨੇ, ਤੁਸੀਂ ਉਹਨਾਂ ਕੋਲ ਕੀ ਮੰਗ ਕਰਦੇ ਹੋ ਵੀ ਇਹਨਾਂ ਨੂੰ ਪਾਰਟੀ ਚੋਂ ਦਾ-
ਪੰਡਤ ਜੀ, ਇੱਕ ਪਾਸੇ ਜਿਸ ਤਰ੍ਹਾਂ ਕਿ ਇੱਕ
ਮੈਂ ਉਹਨਾਂ ਨੂੰ ਮੰਗ ਕਰਦਾ, ਮੈਂ ਬਿਲਕੁਲ ਕਹਿਣਾ ਕਿ ਇਹੋ ਜਿਹੇ ਵਰਕਰ ਰਹਿਣਗੇ ਤਾਂ ਜਿਹੜੇ ਲੋਕਲ ਵਰਕਰ ਨੇ ਬੀਜੇਪੀ ਦੇ ਤੁਰਨਗੇ ਨਹੀਂ, ਉਹ ਲਾਇਕ ਨਹੀਂ ਹੈਗੇ ਇਸ ਲਾਇਕ। ਜਿਹਦੇ ਉੱਤੇ ਪਰਚੇ ਹੋਣ ਔਰ ਜਿਹੜੇ ਇਹੋ ਜਿਹੇ ਠੱਗੀ ਕਰਨ, ਉਹਨਾਂ ਨੂੰ ਆਪਣੇ ਉਹ ਭਾਰਤੀ ਜਨਤਾ ਪਾਰਟੀ 'ਚ ਰੱਖਣਾ ਹੀ ਨਹੀਂ ਚਾਹੀਦਾ।
ਹੁਣ ਜਿਹੜਾ ਉਹਨਾਂ ਨੇ ਉੱਥੇ ਅੱਜ ਧਰਨਾ ਲਾਇਆ ਹਸਪਤਾਲ ਚਾਲੂ ਕਰਾਉਣ ਲਈ, ਜੇ ਉਹਨਾਂ ਨੇ ਤੁਹਾਡੇ ਪੈਸੇ ਵਾਪਸ ਨਾ ਦਿੱਤੇ ਜਾਂ ਕੋਈ ਕਾਰਵਾਈ ਨਾ ਹੋਈ, ਫਿਰ ਤੁਸੀਂ ਧਰਨਾ ਲਾਏਂਗੇ ਉਹਨਾਂ ਖਿਲਾਫ?
ਹਸਪਤਾਲ ਚਾਲੂ ਕਰਵਾਉਣ ਲਈ,
ਬਿਲਕੁਲ ਨਾ ਸਾਹਮਣਾ ਲਵਾਂਗਾ, ਜਿੱਥੇ ਕਹਿਣਗੇ ਮੈਂ ਉਹਨਾਂ ਦੇ ਵਿਰੁੱਧ ਖੜੂੰਗਾ। ਹਾਂ, ਉਹ ਇਹ ਤਾਂ ਇੱਕ ਹੈ ਉਹਨੇ ਸਟੈਂਡ ਬਣਾਇਆ ਹੋਇਆ ਕਿ ਆਪਾਂ ਨੂੰ ਲੋਕਾਂ ਨੂੰ ਡਰਾਉਣਾ, ਲੋਕਾਂ ਨੂੰ ਐਂ ਕਹਿ ਕੇ ਐਂ ਡਰਾ ਦੇਣਾ। ਬਿਲਕੁਲ ਮੈਂ ਖੜੂੰਗਾ ਵਿਰੁੱਧ ਉਹਨਾਂ ਦੇ, ਧਰਨਾ ਲਾਉਂਗਾ, ਮੈਨੂੰ ਜਿੱਥੇ ਲੋੜ ਪਈ ਖੜੂੰਗਾ।
ਪੰਡਤ ਜੀ, ਇੱਕ ਪਾਸੇ ਤਾਂ ਉਹ ਹਿਤੈਸ਼ੀ ਬਣ ਰਹੇ ਆ ਦੋਰਾਹੇ ਦੇ ਲੋਕਾਂ ਦੇ ਵੀ ਅਸੀਂ ਬਹੁਤ ਦੋਰਾਹੇ ਦੇ ਲੋਕਾਂ ਲਈ ਕੰਮ ਕਰ ਰਹੇ ਹਾਂ, ਉਹਨਾਂ ਲਈ ਹਸਪੀਟਲ ਖੁਲਵਾ ਰਹੇ ਹਾਂ।
ਨੀਤੂ ਸਿੰਘ ਨੇ
ਦੂਸਰੇ ਦੂਸਰੇ ਪਾਸੇ ਜੋ ਆਪਣੇ ਸਾਥੀ ਨੇ, ਜੋ ਉਹਨਾਂ ਨਾਲ ਮੁਸ਼ਕਲ ਘੜੀ ਵਿੱਚ ਖੜਦੇ ਰਹੇ ਨੇ, ਉਹਨਾਂ ਨਾਲ ਵੀ ਠੱਗੀਆਂ ਮਾਰੀਆਂ ਨੇ।
ਬਿਲਕੁਲ ਠੱਗੀ ਮਾਰੀ ਹੈ ਜੀ। ਉੱਥੇ ਦੇਖੋ ਚੀਮਾ ਸਾਹਿਬ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਨਾਲ ਨਹੀਂ ਬਣਦੀ, ਉਹ ਬਸ ਆਪਣਾ ਐ ਰੱਖੀ ਜਾਂਦੀ ਹੈ। ਇਹ ਕੋਈ ਗੱਲ ਥੋੜ੍ਹਾ ਹੈ, ਪਾਰਟੀ ਉਹਨਾਂ ਨਾਲ ਨਹੀਂ ਹੈ। ਦੇਖੋ, ਪਾਰਟੀ ਵਰਕਰ ਜਿਹੜਾ ਦੇਖਦਾ ਹੁੰਦਾ ਕਿ ਕੌਣ ਪਾਰਟੀ ਦਾ ਕਾਰਜ ਕਰਦਾ, ਸੇਵਾ ਕਰਦਾ, ਉਹਦੇ ਨਾਲ ਤੁਰਦਾ। ਹੁਣ ਕੋਈ ਵੀ ਇਹਦੇ ਨਾਲ ਬੀਜੇਪੀ ਦਾ ਵਰਕਰ ਦੋਰਾਹੇ ਤੋਂ ਨਹੀਂ ਹੈਗਾ ਜੀ।
ਨੀਤੂ ਸਿੰਘ ਨੇ ਪਹਿਲਾਂ ਐਲਾਨ ਕੀਤਾ ਸੀ ਵੀ ਇੱਕ ਦਸੰਬਰ ਤੋਂ ਹਸਪਤਾਲ ਚਾਲੂ ਕਰਵਾਉਣ ਲਈ ਧਰਨਾ ਲਗਾਇਆ ਜਾਏਗਾ, ਪਰ ਕੀ ਕਾਰਨ ਹੈ ਵੀ ਉਹਨਾਂ ਨੇ ਛੱਬੀ ਤੋਂ ਹੀ ਲਾ ਦਿੱਤਾ?
ਇਹ ਜ਼ਰੂਰ ਪ੍ਰਸ਼ਾਸਨ ਤੋਂ ਬਚਣ ਲਈ, ਮੇਰੇ ਤੇ ਪਰਚੇ ਨਾ ਹੋ ਜਾਣ, ਮੈਨੂੰ ਪੁਲਿਸ ਚੱਕ ਨਾ ਲਵੇ, ਇਸ ਕਰਕੇ ਉਹਨਾਂ ਨੇ ਧਰਨਾ ਪਹਿਲਾਂ ਲਾਤਾ।
ਤੁਸੀਂ ਤੁਸੀਂ ਹੁਣ ਉੱਥੇ ਦਰਖਾਸਤ ਦਿੱਤੀ ਹੈ ਐਸਐਚਓ ਕੋਲ, ਐਸਐਚਓ ਦਾ ਕੀ ਕਹਿਣਾ ਹੈ?
ਨਹੀਂ, ਐਸਐਚਓ ਨੇ ਜਵਾਬ ਨਹੀਂ ਦਿੱਤਾ। ਉਹਨਾਂ ਨੇ ਵਧੀਆ ਤਰੀਕੇ ਨਾਲ ਆਪਣੇ ਨਾਲ ਸਲੂਕ ਕੀਤੇ ਹੈ, ਉਹਨਾਂ ਨੇ ਪਰ ਦਰਖਾਸਤਾਂ ਲਿਖਾਈਆਂ, ਬਿਆਨ ਲਏ ਹੈ, ਸਭ ਕੁਝ ਕੀਤਾ ਹੈ ਔਰ ਆਸ਼ਵਾਸਨ ਵੀ ਦਿੱਤਾ ਕਿ ਅਸੀਂ ਸਾਰਾ ਕੰਮ ਕਰਾਂਗੇ। ਠੀਕ ਹੈ, ਪਰ ਲੇਟ ਹੋ ਰਿਹਾ, ਇੱਦਾਂ ਹੋਣਾ ਨਹੀਂ ਚਾਹੀਦਾ। ਇਹੋ ਜਿਹੇ ਬੰਦੇ ਤੇ ਤਾਂ ਮੈਂ ਕਹਿੰਦਾ ਇਹੀ ਪਰਚਾ ਕਰਕੇ ਉਹਨੂੰ ਚੱਕੋ।
ਕੀ ਰੂਪਰੇਖਾ ਹੋਏਗੀ ਅਗਰ ਲੇਟ ਹੁੰਦਾ ਜਾਂ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਤਾਂ?
ਹਾਈ ਕਮਾਂਡ ਤੱਕ ਵੀ ਜਾਓਗੇ ਤੁਸੀਂ?
ਫਿਰ ਮੈਂ ਆ ਗਿਆ, ਬਿਲਕੁਲ ਹਾਈ ਕੋਰਟ ਜਾਵਾਂਗੇ, ਆਪਾਂ ਸ਼ਰਨ ਲਵਾਂਗੇ, ਆਪਾਂ ਡੀਜੀਪੀ ਤੱਕ ਜਾਵਾਂਗੇ, ਇਹੋ ਜਿਹੀ ਗੱਲ ਨਹੀਂ ਹੈ।
ਪਾਰਟੀ ਹਾਈ ਕਮਾਂਡ ਕੋਲ ਵੀ ਗੱਲ ਕਰੋਗੇ?
ਬਿਲਕੁਲ ਅੱਜ ਇਹ ਗੱਲ ਕਰੂੰਗਾ ਜੀ, ਮੈਡਮ ਜਿਹੜੇ ਹੈਗੇ ਪਟਿਆਲੇ ਤੋਂ, ਉਹਨਾਂ ਨਾਲ ਵੀ ਗੱਲ ਕਰੂੰਗਾ, ਬੀਬਾ ਜੀ ਨਾਲ।
ਜਿਸ ਤਰ੍ਹਾਂ ਹਸਪਤਾਲ ਚਾਲੂ ਨਾ ਹੋਣ ਕਾਰਨ ਮੈਡਮ ਨੀਤੂ ਸਿੰਘ ਨੇ ਹਸਪਤਾਲ ਦੇ ਬਾਹਰ ਧਰਨਾ ਲਗਾਇਆ ਹੈ, ਅਗਰ ਤੁਹਾਡਾ ਇਨਸਾਫ ਤੁਹਾਨੂੰ ਨਹੀਂ ਮਿਲਦਾ, ਕੀ ਤੁਸੀਂ ਉਸ ਦੇ ਦਫ਼ਤਰ ਦੇ ਬਾਹਰ ਵੀ ਇਹੋ ਜਿਹੀ ਕੋਈ ਕਾਰਵਾਈ ਕਰੋਗੇ?
ਬਿਲਕੁਲ ਮੈਂ ਲੈ ਕੇ ਜਾਊਂਗਾ ਜੀ, ਮੇਰੇ ਕੋਲ ਬੰਦੇ ਬਹੁਤ ਨੇ, ਮੈਂ ਇਕੱਠਾ ਕਰੂੰਗਾ।
ਜਿਸ ਤਰ੍ਹਾਂ ਕਿ ਤੁਹਾਡੇ ਦੱਸਣ ਦੇ ਮੁਤਾਬਕ ਇਸ ਉੱਪਰ ਸਤਾਈ ਕੰਪਲੇਂਟਾਂ ਨੇ, ਸਤਾਈ ਸ਼ਿਕਾਇਤਾਂ ਨੇ ਐਸਐਸਪੀ ਖੰਨਾ ਦੇ ਕੋਲ।
ਮੈਂ
ਪ੍ਰਸ਼ਾਸਨ ਕੀ ਗੱਲ ਹੈ, ਪ੍ਰਸ਼ਾਸਨ ਇਸ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ, ਇਸ ਨੂੰ ਢਿੱਲ ਕਿਉਂ ਦੇ ਰਿਹਾ?
ਦੇਖੋ, ਪ੍ਰਸ਼ਾਸਨ ਦਾ ਕਿਤੇ ਨਾ ਕਿਤੇ ਸਹਿ ਮਿਲ ਰਿਹਾ ਇਹਨੂੰ, ਕੋਈ ਨਾ ਕੋਈ ਜ਼ਰੂਰ ਇਹਦੇ ਪਿੱਠ ਪਿੱਛੇ ਲੱਗਿਆ ਹੋਇਆ। ਮੈਨੂੰ ਤਾਂ ਇਹ ਪਤਾ ਲੱਗਿਆ ਕੋਈ ਹਾਈ ਕੋਰਟ ਦਾ ਵਕੀਲ ਹੈ, ਉਹ ਵੀ ਇਹਦਾ ਇਹਨੂੰ ਹੈਲਪ ਕਰਦਾ, ਇਹਨਾਂ ਨੂੰ ਦੇਖਦਾ। ਤਾਂ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਜੇ ਮੇਰਾ ਮੇਰੇ ਮਸਲੇ ਦਾ ਹੱਲ ਨਹੀਂ ਹੋਇਆ ਤਾਂ ਮੈਂ ਸਾਰੇ ਹਿੰਦੂ ਸੰਗਠਨ, ਸਾਰੇ ਬ੍ਰਾਹਮਣ ਸਭਾ, ਸਾਰਿਆਂ ਨੂੰ ਲੈ ਕੇ ਮੈਂ ਇਹਨਾਂ ਦੇ ਵਿਰੁੱਧ ਇਹਨਾਂ ਦੇ ਸਾਹਮਣੇ ਹੀ ਧਰਨਾ ਦਊਂਗਾ, ਜਦੋਂ ਤੱਕ ਮੇਰੇ ਜੋ ਵੀ ਪੈਸਿਆਂ ਦਾ ਹੱਲ ਨਹੀਂ ਹੁੰਦਾ, ਅਸੀਂ ਉਠਾਂਗੇ ਨਹੀਂ, ਉੱਥੇ ਬੈਠੇ ਰਹਾਂਗੇ।
ਤੁਹਾਡੇ ਪੈਸੇ ਵੀ ਰਹਿੰਦੇ, ਤੁਹਾਡੇ ਡਾਕੂਮੈਂਟਸ ਵੀ ਤੁਹਾਡੀ ਬੇਟੀ ਦੇ ਉਸਦੇ ਕੋਲ ਨੇ?
ਸਭ ਕੁਝ ਹੈ ਜੀ। ਉਹ ਬੋਲਣ ਲੱਗ ਜਾਂਦੇ ਹੈ ਜਦੇ, ਐ ਨਹੀਂ ਸਮਝਦੇ ਕੋਈ, ਰਫ ਬਹੁਤ ਬੋਲਦੇ ਹੈ, ਬਦਤਮੀਜੀ ਬਹੁਤ ਕਰਦੇ ਨੇ, ਕੁਛ ਨਹੀਂ ਸਮਝਦੇ। ਇਸ ਕਰਕੇ ਮੈਂ ਤਾਂ ਇਹ ਚਾਹੁੰਦਾ ਕਿ ਜਲਦ ਤੋਂ ਜਲਦ ਇਹਨਾਂ ਨੂੰ ਜੇਲ੍ਹ ਦੇ ਪਿੱਛੇ ਪਾਇਆ ਜਾਵੇ, ਤਾਂ ਕਿ ਇਹ ਜਿਹੜੇ ਆ ਠੱਗੀਆਂ ਲੋਕਾਂ ਤੋਂ ਕਰ ਰਹੇ ਹੈ। ਪਹਿਲਾਂ ਵੀ ਮੈਂ ਵੀਡੀਓ ਤੋਂ ਤੁਸੀਂ ਉਹ ਪਾਈ ਹੋਣੀ ਹੈ, ਦੇਖਿਆ ਹੋਣਾ ਕਿ ਇੱਕ ਮੁੰਡੇ ਨਾਲ ਇਹਨੇ ਆਈਲਟਸ ਇੱਥੇ ਖੋਲ੍ਹਿਆ ਸੀਗਾ, ਉਹਦੇ 'ਚ ਉਸ ਲੜਕੇ ਦਾ ਦੇਖੋ ਪੈਸੇ ਕਮਾ ਕੇ ਉਹਦੇ ਵੀ ਪੈਸੇ ਇਹਨੇ ਦਿੱਤੇ ਨਹੀਂ, ਉਹਦੇ ਨਾਲ ਵੀ ਠੱਗੀ ਕਰੀ ਹੈ। ਔਰ ਪਹਿਲੇ ਵੀ ਦੋ ਤਿੰਨ ਪਰਚੇ ਇਹਦੇ ਹੋਏ ਨੇ। ਔਰ ਪਤਾ ਕੀ ਕਰਦੀ ਹੈ, ਜਦੋਂ ਪਰਚੇ ਹੋ ਜਾਂਦੇ ਆ ਉਹਨਾਂ ਨਾਲ ਜਾ ਕੇ ਰੁਪਈਏ ਦੇ ਕੇ ਹਰ ਜਗ੍ਹਾ ਰੁਪਈਏ ਬਣਦੀ ਹੈ।
ਠੀਕ ਹੈ। ਹਾਂਜੀ ਮੈਡਮ, ਜਿਸ ਤਰ੍ਹਾਂ ਕਿ ਤੁਸੀਂ ਅੱਜ ਜੋ ਸਿਵਲ ਹਸਪੀਟਲ ਖੁਲਵਾਉਣ ਵਾਸਤੇ ਧਰਨੇ ਦੇ ਉੱਪਰ ਬੈਠੇ ਹੋ ਤੇ ਦੂਸਰੇ ਪਾਸੇ ਖੰਨੇ ਦੇ ਵਿੱਚ ਅੱਜ ਤੁਹਾਡੇ ਇੱਕ ਸਾਥੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਤੁਹਾਡੇ ਉੱਪਰ ਸਾਢੇ ਚੌਦਾਂ ਲੱਖ ਰੁਪਏ ਠੱਗੀ ਮਾਰਨ ਦੇ ਦੋਸ਼ ਲਗਾਏ ਗਏ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਅਸੀਂ ਧਰਨੇ ਤੇ ਬੈਠੇ ਹੋਏ ਹਾਂ। ਸਾਨੂੰ ਪ੍ਰਸ਼ਾਸਨ ਨੇ ਜਦੋਂ ਪਹਿਲਾਂ ਧਰਨੇ ਤੇ ਬੈਠੇ ਸੀ, ਰਿਟਨ ਦੇ ਵਿੱਚ ਦਿੱਤਾ ਸੀ ਕਿ ਅਸੀਂ ਨੈਕਸਟ ਡੇ ਤੁਹਾਡਾ ਜਿਹੜਾ ਹਸਪੀਟਲ ਹੈ ਅਸੀਂ ਖੋਲ੍ਹ ਦਾਂਗੇ, ਜਿਹੜੀ ਵੀ ਮੁੱਢਲੀਆਂ ਸਹੂਲਤਾਂ ਨੇ ਤੁਹਾਨੂੰ ਇੱਕ ਐਮ ਬੀ ਬੀ ਐਸ doctor ਅਤੇ ਪੰਜ ਸਟਾਫ ਤੁਹਾਨੂੰ ਅਸੀਂ ਦੇ ਦਾਂਗੇ। ਜਿਨ ਇਹਨਾਂ ਨੇ ਉਹਨੂੰ ਡਿਨਾਈ ਕੀਤਾ, ਸਾਡੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਪੂਰਾ ਨਹੀਂ ਕੀਤਾ, ਜਿਸ ਕਰਕੇ ਦੁਬਾਰਾ ਧਰਨੇ ਤੇ ਬੈਠਣਾ ਪਿਆ ਜੀ।
ਪਹਿਲਾਂ ਤੁਹਾਡਾ ਜੋ ਅ, ਧਰਨਾ ਲਗਾਉਣ ਦਾ ਪ੍ਰੋਗਰਾਮ ਅ, ਭੁੱਖ ਹੜਤਾਲ ਤੇ ਬੈਠਣ ਦਾ ਇੱਕ ਤਰੀਕ ਦਾ ਸੀਗਾ ਤੇ ਜਲਦੀ ਕਰਨ ਦਾ ਕੀ ਕਾਰਨ ਹੈ?
ਸਰ ਦੇਖੋ, ਸਾਨੂੰ ਗੌਰਮੈਂਟ ਵੱਲੋਂ ਜਿਵੇਂ ਨਾ ਕੁਛ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀਗਾ, ਇਸ ਕਰਕੇ ਜਿਹੜਾ ਧਰਨੇ ਦੀ ਡੇਟ ਸੀਗੀਆਂ ਉਹ ਪਹਿਲਾਂ ਕਰ ਦਿੱਤੀਆਂ ਗਈਆਂ ਤਾਂ ਕਿ ਕੁਛ ਇਹ ਸਾਡੇ 'ਤੇ ਕੋਈ ਐਵੇਂ ਦਾ ਐਕਸ਼ਨ ਨਾ ਲੈਣ ਜਿਹਦੇ ਕਰਕੇ ਧਰਨੇ ਨੂੰ ਦਬਾਇਆ ਜਾ ਸਕੇ।
ਤੇ ਜੋ ਤੁਹਾਡੇ ਉੱਪਰ ਤੁਹਾਡੇ ਸਾਥੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਤੁਹਾਡਾ ਕਹਿਣ ਦਾ ਮਤਲਬ ਹੈ ਤੁਹਾਡੇ ਧਰਨੇ ਕਰਕੇ ਤੁਹਾਡੇ ਤੇ ਪ੍ਰੈਸ਼ਰ ਬਣਾਉਣ ਲਈ ਲਗਾਏ ਜਾ ਰਹੇ ਨੇ?
ਆਹ ਦੇਖੋ ਜੀ, ਇਹਦਾ ਵੀ ਮੇਰੇ ਕੋਲ ਬੇਟੀ ਅੰਕਿਤਾ ਹੈਗੀ, ਉਹਨਾਂ ਦਾ ਸਟਾਂਪ ਪੇਪਰ ਹੈ, ਉਹਦੇ ਨਾਲ ਐਗਰੀਮੈਂਟ ਕੀਤਾ ਹੋਇਆ ਵੀਹ ਲੱਖ ਰੁਪਏ ਦਾ। ਬੱਚੇ ਦਾ ਵੀਜ਼ਾ ਆ ਚੁੱਕਾ ਹੈ, ਸਾਰੀ ਪੇਮੈਂਟ ਸਾਡੇ ਵੱਲੋਂ ਲਗਾਈ ਗਈ ਸੀ। ਪੇਮੈਂਟ ਦੇਣ ਦੇ ਮਾਰੇ ਹੁਣ ਉਹਨਾਂ ਦੀ ਬੱਚੀ ਹੈ ਜਿਹੜੀ ਮੈਰਿਜ ਹੋ ਗਈ ਹੈ ਅਤੇ ਉਹਦੇ ਫਾਦਰ ਸਾਹਿਬ ਨੂੰ ਉਹਦੀ ਮੈਰਿਜ ਦੇ ਲਈ ਮੈਂ ਇੱਕ ਲੱਖ ਰੁਪਇਆ ਦਿੱਤਾ ਜੋ ਮੇਰੇ ਬਾਏ ਅਕਾਊਂਟ ਗਿਆ ਏ ਔਰ ਮੈਂ ਉਹਦੀ ਹੈਲਪ ਕੀਤੀ। ਉਹ ਕਹਿ ਰਹੇ ਸੀ ਮੈਰਿਜ ਤੋਂ ਬਾਅਦ 'ਚ ਅਸੀਂ ਪੇਮੈਂਟ ਦੇ ਦਾਂਗੇ। ਹੁਣ ਬੱਚੀ ਹੋ ਗਈ ਪ੍ਰੈਗਨੈਂਟ, ਉਹ ਕਹਿ ਰਹੇ ਕਿ ਅਸੀਂ ਬੱਚੇ ਨੂੰ ਨਹੀਂ ਭੇਜਣਾ। ਉਹ ਸਾਡੀ ਪੇਮੈਂਟ ਦੇਣ ਦੇ ਕਰਕੇ ਹੁਣ ਇਹ ਚੀਜ਼ਾਂ ਬਣਾ ਰਹੇ ਨੇ ਔਰ ਉਹਦੀ ਜਿਹੜੀ ਮੇਰੇ ਵੱਲੋਂ ਆਲਰੇਡੀ ਕੰਪਲੇਂਟ ਹੈ ਜਿਹੜੀ ਕੀਤੀ ਹੋਈ ਹੈ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜੋ ਵੀ ਹੋਏਗਾ ਉਹ ਸਹੀ ਹੋਏਗਾ ਔਰ ਇਸ ਦੇ ਵਿੱਚ ਕੋਈ ਵੀ ਠੱਗੀ ਨਹੀਂ ਮਾਰੀ, ਕੋਈ ਐਵੇਂ ਦੀ ਗੱਲ ਨਹੀਂ ਹੈ ਜੀ।
ਜਿਸ ਤਰ੍ਹਾਂ ਕਿ ਅੱਜ ਪ੍ਰਸ਼ਾਸਨ ਨਾਲ ਤੁਹਾਡੀ ਇੱਥੇ ਗੱਲਬਾਤ ਹੋਈ ਹੈ, ਪ੍ਰਸ਼ਾਸਨ ਨੇ ਤੁਹਾਨੂੰ ਕੋਈ ਭਰੋਸਾ ਦਿੱਤਾ ਕਿ ਹਸਪੀਟਲ ਖੋਲ੍ਹ ਦਿੱਤਾ ਜਾਵੇਗਾ?
ਬਿਲਕੁਲ ਨਹੀਂ ਜੀ, ਉਹਨਾਂ ਨੇ ਤਾਂ ਇਹ ਕਿਹਾ ਕਿ ਇੱਥੋਂ ਅਮਨ ਅਰੋੜਾ ਜੀ ਨੇ ਲੰਘਣਾ ਏ, ਤੁਸੀਂ ਅੱਜ ਇੱਥੋਂ ਉੱਠ ਜਾਓ, ਨੈਕਸਟ ਡੇ ਕੱਲ੍ਹ ਤੋਂ ਬਹਿ ਜਾਓ। ਹਜੇ ਅਸੀਂ ਸਰਕਾਰ ਨਾਲ ਗੱਲ ਕਰ ਰਹੇ ਹਾਂ, ਗੌਰਮੈਂਟ ਦੇ ਨਾਲ। ਫਿਲਹਾਲ ਜਿਹੜਾ ਹੋਸਪਿਟਲ ਖੁੱਲ੍ਹਣ ਦਾ ਕੋਈ ਵੀ ਚਾਂਸਸ ਨਹੀਂ ਹੈਗੇ।